Hoshiarpur ਦੇ ਵਿੱਚ ਦਰਦਨਾਕ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ ਦੋ ਲੋਕ ਜ਼ਖਮੀ ਹੋਏ ਨੇ। ਦਰਅਸਲ ਬੀਤੀ ਰਾਤ Hoshiarpur ਦੇ ਟਾਂਡਾ ਰੋਡ ਤੇ ਪੈਂਦੇ ਭੰਗੀ ਚੋਲ ਤੋਂ ਇਹ ਕਾਰ ਹੇਠਾਂ ਡਿੱਗ ਗਈ, ਜਿਸ ਕਾਰਨ ਖੱਡ ਦੇ ਵਿੱਚ ਡਿੱਗਣ ਕਾਰਨ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ ਦੋ ਵਿਅਕਤੀ ਜ਼ਖਮੀ ਹੋਏ ਨੇ। ਮ੍ਰਿਤਕ ਦੀ ਪਹਿਚਾਣ ਹਰਜੀਤ ਸਿੰਘ ਵਾਸੀ ਪਿੰਡ ਹਰਦੋ ਦੇ ਵਜੋਂ ਹੋਈ ਹੈ, ਜਿਸ ਦੀ ਉਮਰ ਪਚਵੰਜਾ ਸਾਲ ਦੱਸੀ ਗਈ ਹੈ ਤੇ ਦੋ ਜ਼ਖਮੀਆਂ ਦਾ ਇਲਾਜ Hoshiarpur ਦੇ ਸਿਵਲ ਹਸਪਤਾਲ ਦੇ ਵਿੱਚ ਕੀਤਾ ਜਾ ਰਿਹਾ ਹੈ।
ਉੱਥੇ ਆਵਾਰਾ ਪਸ਼ੂ ਇੰਨੇ ਸੜਕ 'ਚ ਘੁੰਮ ਰਹੇ ਸੀ, ਉਹਨਾਂ ਨੂੰ ਬਚਾਉਂਦੇ ਬਚਾਉਂਦੇ ਇਹਨਾਂ ਦੀ ਗੱਡੀ ਥੱਲੇ ਡਿੱਗ ਗਈ, ਪੁਲ ਤੋਂ ਥੱਲੇ ਡਿੱਗੀ, ਬੰਨ੍ਹ ਤੋਂ।
ਜੀ ਜੀ।
ਉਹ ਡਿੱਗਣ ਹਰਜੀਤ ਦੀ ਡੈਥ ਹੋ ਗਈ ਤਾਂ ਦੋ ਵਿਅਕਤੀ ਸਾਡੇ ਪਿੰਡ ਦੇ ਜਿਹੜੇ ਫੱਟੜ ਹੋ ਗਏ।
ਅੱਛਾ ਜੀ।
ਔਰ ਸਰਕਾਰ ਨੂੰ ਬਿਲਕੁਲ ਨਹੀਂ ਧਿਆਨ ਦੇ ਰਹੀ। ਸ਼ਹਿਰ ਦੇ ਵਿੱਚ ਆਵਾਰਾ ਪਸ਼ੂ ਘੁੰਮ ਰਹੇ ਆ, ਰੋਡਾਂ 'ਤੇ ਆਵਾਰਾ ਪਸ਼ੂ ਘੁੰਮ ਰਹੇ ਆ, ਚਿੰਤਪੁਰਨੀ ਮੇਲੇ ਸ਼ੁਰੂ ਹੋਏ ਆ, ਵੀ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਵੀ ਜਿੰਨੇ ਵੀ ਆਵਾਰਾ ਪਸ਼ੂ ਇਹਨਾਂ ਦਾ ਕੋਈ ਇੰਤਜ਼ਾਮ ਕੀਤਾ ਜਾਵੇ।
ਜੀ।
ਔਰ ਬਹੁਤ ਹੀ ਕੀਮਤੀ ਜਾਨਾਂ ਜਾ ਰਹੀਆਂ Hoshiarpur ਦੇ ਆਲੇ ਦੁਆਲੇ।
ਰਾਤ ਸਾਢੇ ਕੁ ਬਾਰਾਂ ਦੇ ਕਰੀਬ ਸਾਢੇ ਕੁ ਬਾਰਾਂ ਵਜੇ ਫੋਨ ਆਇਆ ਸੀਗਾ ਵੀ ਇੱਕ ਕਾਰ ਭੰਗੀ ਚੋਅ ਦੇ ਹੇਠਾਂ ਡਿੱਗ ਪਈ ਆ ਅਤੇ ਜਿੱਥੇ ਮੌਕੇ 'ਤੇ ਪਹੁੰਚੇ ਸੀਗੇ, ਸੜਕ ਸੁਰੱਖਿਆ ਫੋਰਸ ਵੀ ਪਹੁੰਚ ਗਈ ਸੀ ਮੌਕੇ 'ਤੇ ਅਤੇ ਬਾਕੀ ਉਹਨਾਂ ਦੀ ਮਦਦ ਨਾਲ ਇਹਨਾਂ ਨੂੰ ਜ਼ਖਮੀਆਂ ਨੂੰ ਤਿੰਨ ਵ- ਤਿੰਨ ਵਿਅਕਤੀ ਸੀਗੇ, ਇੱਕ ਦੀ ਮੌਤ ਹੋ ਗਈ ਸੀਗੀ ਮੌਕੇ 'ਤੇ, ਦੋ ਜ਼ਖਮੀ ਸੀ, ਉਹਨਾਂ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ।
ਜੀ। ਪਿੱਛੇ ਕਰੋ। ਜੀ। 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 ਜੀ।
ਬਾਕੀ ਉਹਨਾਂ ਦੇ ਰਿਸ਼ਤੇਦਾਰਾਂ ਦੇ ਬਿਆਨਾਂ 'ਤੇ ਕਾਰਵਾਈ ਜੇ ਕਰ ਰਹੇ ਹਾਂ।
ਇਹ ਕਿੱਥੇ ਹੋਇਆ ਹਾਦਸਾ ਜਾਂ ਕੁਛ ਕਾਰਨ ਉਹਦਾ ਕੋਈ?
ਭੰਗੀ ਪੁਲ ਦੇ ਲਾਗੇ ਹੋਇਆ ਕਿ ਜੀ ਅਵਾਰਾ ਪਸ਼ੂ ਆਉਣ ਕਰਕੇ ਕਾਰ ਬੇਕਾਬੂ ਹੋ ਗਈ ਉਹਨਾਂ ਦੀ, ਇਸ ਕਰਕੇ ਉਹ ਭੰਗੀ ਪੁਲ ਤੋਂ ਹੇਠਾਂ ਡਿੱਗ ਪਈ ਥੱਲੇ।
ਅੱਛਾ।